ਮਾਰ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਈਕ ਨੇੜੇ ਕਰੋ।
ਦੋਨੋਂ ਦੋਨੋਂ ਇੱਕ ਹੱਥ 'ਚ ਫੜ ਲਓ ਭੈਣ ਜੀ।
ਪਿੱਛੇ ਪਿੱਛੇ। ਸਤਿਗੁਰ ਦਾ ਪਿਆਰ ਮਿਲਦਾ ਨਾ ਕਰੋੜੀ ਲੱਖਾਂ, ਕੀਮਤ ਜਗਤ ਨਾ ਕਰੇ ਚੰਗੀ। ਪਰਮੇਸ਼ਵਰ ਦਾ ਪਿਆਰ ਸੰਸਾਰ ਦੇ ਵਿੱਚੋਂ ਕਿਤੇ ਵੀ ਮਿਲ ਨਹੀਂ ਸੀ ਸਕਦਾ। ਪਰਮੇਸ਼ਵਰ ਨੇ ਆਪਣਾ ਪ੍ਰਗਟਾਵਾ ਮਾਤ ਲੋਕ ਵਿੱਚ ਕਰਕੇ ਤੁਹਾਡੇ ਗ੍ਰਹਿ ਗ੍ਰਹਿ ਜਾ ਕੇ ਤੁਹਾਨੂੰ ਆਪ ਲੱਭਿਆ। ਅੱਜ ਕੋਈ ਵੀ ਗੁਰਸਿੱਖ ਇਹ ਗੱਲ ਨਹੀਂ ਕਹਿ ਸਕਦਾ ਕਿ ਮੈਂ ਪਰਮੇਸ਼ਰ ਪਾਇਆ।
ਹੂੰ
ਪਰਮੇਸ਼ਰ ਨੇ ਆਪਣੀ ਕਿਰਪਾ ਕਰਕੇ ਤੁਹਾਨੂੰ ਗ੍ਰਹਿ ਗ੍ਰਹਿ ਜਾ ਕੇ ਲੱਭਿਆ ਤੇ ਆਪਣਾ ਸੱਦਾ ਆਪ ਦਿੱਤਾ।
ਵਾਹ ਵਾਹ।
ਸਰਬ ਹਰ ਸੰਗਤ ਜੀ, ਇਹ ਇੱਕ ਸਮਾਂ ਹੁੰਦਾ ਹੈ, ਉਸ ਸਮੇਂ ਦੇ ਮਾਲਕ ਨੇ ਆਪਣੀ ਉਸ ਅਗੰਮੀ ਗਾਥਾ ਨੂੰ, ਉਸ ਅਗੰਮੇ ਫਰਮਾਨ ਨੂੰ ਤੁਹਾਡੇ ਤੱਕ ਅਜਿਹੇ ਰੂਪ ਦੇ ਵਿੱਚ ਪਹੁੰਚਾਇਆ ਕਿ ਐ ਗੁਰਮੁਖੋ, ਤਰਨੀ ਕਹੇ ਮੇਰੇ ਉੱਤੇ ਰੂਪ ਧਰਿਆ ਭਗਵਾਨ।
ਵਾਹ ਵਾਹ।
ਤਰਨੀ ਨੇ ਕਿਹਾ ਕਿ ਮੇਰੇ ਉੱਤੇ ਭਗਵਾਨ ਨੇ ਰੂਪ ਧਰ ਲਿਆ ਹੈ। ਕਦੀ ਕਿਸੇ ਨੇ ਚੱਲਦਾ ਫਿਰਦਾ ਭਗਵਾਨ ਅੱਜ ਤੱਕ ਦੇਖਿਆ ਹੀ ਨਹੀਂ ਸੀ। ਮਾਤ ਲੋਕ ਵਿੱਚ ਪਹਿਲੀ ਵਾਰ ਮੌਕਾ ਆਇਆ ਜਦੋਂ ਮੌਜੂਦ ਹੋ ਕੇ, ਮੌਜੂਦਾ ਹੋ ਕੇ ਪਰਮੇਸ਼ਵਰ ਨੇ ਆਪਣੀ ਮਾਤ ਲੋਕ ਦੇ ਵਿੱਚ ਖੇਲ ਕੀਤੀ। ਸਰਬ ਹਰ ਸੰਗਤ ਜੀ, ਇਹੀ ਸਾਡੀ ਵੱਡਭਾਗੀ ਗੱਲ ਹੈ, ਇਹੀ ਸਾਡੇ ਧੰਨ ਭਾਗ ਨੇ ਕਿ ਅਸੀਂ ਪਰਮੇਸ਼ਵਰ ਦੇ ਦਰਸ਼ਨ ਸਾਖਾਤ ਕੀਤੇ।
ਵਾਹ ਵਾਹ।
ਪਰਮੇਸ਼ਵਰ ਨੇ ਇਸ ਧਰਤੀ ਉੱਪਰ ਅਨੇਕਾਂ ਵਾਰ ਆਪਣੇ ਚਰਨਾਂ ਦੀ ਛੋਹ ਦਿੱਤੀ। ਚਨਾਬ ਦੇ ਕੰਢੇ ਤੇ ਪਰਮੇਸ਼ਵਰ ਨੇ ਵਿਹਾਰ ਕੀਤੇ, ਚਨਾਬ ਦੇ ਜਲ ਨੂੰ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਦਿੱਤੀ। ਸਰਬਹਰ ਸੰਗਤ ਜੀ, ਜਿਸ ਤਰ੍ਹਾਂ ਇੱਕ ਜੀਵ ਆਤਮਾ ਨੂੰ ਪ੍ਰਭੂ ਦੇ ਦਰਸ ਦੀ ਉਡੀਕ ਹੁੰਦੀ ਹੈ, ਜਿਸ ਤਰ੍ਹਾਂ ਧਰਨੀ ਕਹਿੰਦੀ ਹੈ, ਐ ਗੁਰਮੁਖੋ ਪ੍ਰਭੂ ਦਾ ਮੰਗੋ ਇੱਕੋ ਦਰਸ, ਧਰਨੀ ਨੂੰ ਵੀ ਉਡੀਕ ਸੀ ਆਪਣੇ ਪਰਮਾਤਮਾ ਦੀ ਤੇ ਜਲ ਦੀ ਧਾਰਾ ਨੂੰ ਉਡੀਕ ਸੀ ਕਿ ਕਦੋਂ ਮੇਰਾ ਉਹ ਪਰਮਾਤਮਾ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਆਵੇ ਤੇ ਆ ਕੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਮੈਨੂੰ ਜਲ ਨੂੰ ਦੇ ਦੇ ਤੇ ਮੇਰਾ ਵੀ ਪਾਰ ਉਤਾਰਾ ਹੋ ਜੇ। ਸਰਬ ਹਰ ਸੰਗਤ ਜੀ, ਚਨਾਬ ਦਾ ਅਨੇਕਾਂ ਵਿਹਾਰ ਨੇ। ਜਦੋਂ ਪਰਮੇਸ਼ਵਰ ਨੇ ਆਪਣੀ ਇੱਥੇ ਚਰਨਾਂ ਦੀ ਛੋਹ ਦਿੱਤੀ ਤੇ ਉਸ ਵੇਲੇ ਚਨਾਬ ਦਾ ਜਲ ਵੀ ਬੋਲ ਉੱਠਿਆ, ਚਨਾਬ ਦੀ ਉਹ ਧਾਰਾ ਵੀ ਬੋਲ ਉੱਠੀ ਕਿ ਅੱਜ ਮੇਰੇ ਧੰਨ ਭਾਗ ਨੇ, ਮੇਰਾ ਪਰਮੇਸ਼ਰ ਮੇਰੇ ਗ੍ਰਹਿ ਆਇਆ। ਸਰਬ ਹਰ ਸੰਗਤ ਜੀ, ਚਨਾਬ ਦੇ ਅਜਿਹੇ ਲੇਖ ਨੇ ਜਿਨ੍ਹਾਂ ਦਾ ਵੇਰਵਾ ਬਹੁਤ ਹੈ ਤੇ ਪਿਛਲੀਆਂ ਪੈਸ਼ੀਨ ਗੋਈਆਂ ਦੇ ਆਧਾਰ ਤੇ ਇੱਕ ਅਜਿਹੇ ਰੂਪ ਦੇ ਵਿੱਚ ਪ੍ਰਮਾਣ ਹੈ ਤੇ ਚਨਾਬ ਨੇ ਵੀ ਗਵਾਹੀ ਦਿੱਤੀ ਕਿ ਇੱਥੇ ਪਤ ਪਰਮੇਸ਼ਵਰ ਆਇਆ। ਜੇ ਪਰਮਾਤਮਾ ਨੇ ਕਿਰਪਾ ਕੀਤੀ ਸਰਬ ਹਰ ਸੰਗਤ ਤੇ ਤੇ ਤੁਹਾਨੂੰ ਮੌਜੂਦ ਹੋ ਕੇ ਮਾਤ ਲੋਕ ਵਿੱਚ ਆਪਣੀ ਅਗੰਮਤਾ ਦੀ ਖੇਲ ਕੀਤੀ, ਉਸ ਖੇਲ ਨੂੰ ਬਿਨਾਂ ਕਿਰਪਾ ਤੋਂ ਕੋਈ ਜਾਣ ਨਹੀਂ ਸੀ ਸਕਦਾ। ਉਸ ਪ੍ਰਭੂ ਦੇ ਚਰਨਾਂ ਤੋਂ ਬਿਨਾਂ ਰਹਿਮਤ ਤੋਂ ਨਮਸਕਾਰ ਹੋ ਸਕਦੀ
ਨਹੀਂ। ਵਾਹ ਵਾਹ।
ਸੁਭਾਗਾ ਸਮਾਂ ਆਇਆ, ਤੁਹਾਨੂੰ ਪਰਮੇਸ਼ਵਰ ਨੇ ਮਾਤ ਲੋਕ ਦੇ ਵਿੱਚ ਆਪਣਾ ਅਜਿਹਾ ਮੌਕਾ ਦਿੱਤਾ। ਪਰ ਸਰਬ ਹਰ ਸੰਗਤ ਜੀ, ਸ਼ਹਿਨਸ਼ਾਹ ਜੀ ਨੇ ਫਰਮਾਨ ਵੀ ਕਰਤਾ ਕਿ ਐ ਜੰਮੂ ਸਰਬ ਹਰ ਸੰਗਤ ਨੂੰ ਸੰਬੋਧਨ ਕਰ ਦਿੱਤਾ ਕਿ ਤੁਹਾਡਾ ਇੱਕ ਵਿਹਾਰ ਅਜਿਹੇ ਰੂਪ ਵਿੱਚ ਹੈ, ਤੁਸੀਂ ਕਦੀ ਸੋਚਿਆ ਸੀ ਕੀ ਹਾਂ? ਸੂਫੀਓ ਸੰਤੋ ਕਿੰਨੇ ਮਾਣ ਦੇਤੇ, ਸਤਯੁਗ ਦੇ ਰਿਸ਼ੀਓ, ਸਤਯੁਗ ਦੇ ਰਿਸ਼ੀਆਂ ਦਾ ਮਾਣ ਤੁਹਾਨੂੰ ਮਿਲ ਗਿਆ, ਸੂਫੀਆਂ ਸੰਤਾਂ ਦਾ ਮਾਣ ਤੁਹਾਨੂੰ ਮਿਲ ਗਿਆ। ਅੱਜ ਜੰਮੂ ਸਰਬ ਹਰ ਸੰਗਤ ਸਾਰੀ ਹਰ ਸੰਗਤ ਦੇ ਰੂਪ ਵਿੱਚ ਇੱਕ ਅਜਿਹੇ ਰੂਪ ਵਿੱਚ ਵਿਚਰ ਜਾਵੇ ਕਿ ਆਉਣ ਵਾਲਾ ਸੰਸਾਰ ਇੱਕ ਗੱਲ ਕਹਿ ਸਕੇ ਕਿ ਅਸੀਂ ਇੱਕ ਅਜਿਹੇ ਮਾਰਗ ਦਰਸ਼ਨ ਤੇ ਚੱਲ ਰਹੇ ਹਾਂ ਜਿੱਥੇ ਕਿ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ। ਬਿਨਾਂ ਪਰਮਾਤਮਾ ਦੀ ਕਿਰਪਾ ਤੋਂ, ਬਿਨਾਂ ਰਹਿਮਤ ਤੋਂ ਸੰਸਾਰ ਦੇ ਵਿੱਚ ਕੁਛ ਨਹੀਂ ਹੁੰਦਾ। ਤੇ ਪਰਮੇਸ਼ਵਰ ਨੇ ਆਪਣਾ ਫਰਮਾਨ ਦਿੱਤਾ ਸਰਬ ਹਰ ਸੰਗਤ ਨੂੰ, sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਕਿ ਸੰਸਾਰ ਦੇ ਵਿੱਚ ਅਜਿਹਾ ਸਮਾਂ ਆਵੇਗਾ ਜਦੋਂ ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਢੋਲਾ ਗਾਵੇ ਹਜੂਰ ਸ਼ਹਿਨਸ਼ਾਹ ਜੀ ਨੇ ਆਪਣੀ ਪਵਿੱਤਰ ਰਸਨਾ ਚੋਂ ਫਰਮਾਨ ਦਿੱਤਾ ਕਿ ਉਸ ਵੇਲੇ ਅਜਿਹਾ ਸਮਾਂ ਆਵੇਗਾ, ਹਰ ਜ਼ਬਾਨ ਦੇ ਉੱਪਰ ਇੱਕ ਸ਼ਬਦ ਹੋਵੇਗਾ, ਤੂੰ ਮੇਰਾ ਤੇ ਮੈਂ ਤੇਰਾ ਢੋਲਾ ਗਾਵੇਗੀ। ਸਰਬ ਹਰ ਸੰਗਤ ਜੀ, ਤੂੰ ਮੇਰਾ ਮੈਂ ਤੇਰਾ, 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 ਤੂੰ ਮੇਰਾ ਮੈਂ ਤੇਰਾ। ਕਿਉਂ? ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਨੂੰ, ਐ ਪਰਮਾਤਮਾ ਮੈਂ ਤੇਰੀ ਆਤਮਾ ਹਾਂ, ਤੇ ਪਰਮਾਤਮਾ ਫਰਮਾਉਂਦੇ ਨੇ, ਐ ਪਰਮਾਤਮਾ ਤੂੰ ਮੇਰੀ ਹੀ ਰਹਿਣਾ, ਜੇ ਤੂੰ ਮੇਰੀ ਹੈ ਤੇ ਮੇਰੀ ਹੀ ਰਹਿਣਾ। ਸਰਬ ਹਰ ਸੰਗਤ ਜੀ, ਇੱਕ ਵਾਰ ਜਨਮ ਲੈਣਾ, ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਇਆ। ਇਹ ਦੁਬਾਰਾ ਸਮਾਂ ਕਿਸੇ ਨੂੰ ਆਉਣਾ ਹੀ ਨਹੀਂ। ਕਿਉਂ? ਖੁੱਲੀ ਅੱਖ ਵੇਖਿਆ ਭਗਵਾਨ, ਭਗਤ ਖੁਸ਼ੀ ਮਨਾਏਂਦਾ, ਜੋ ਸਾਹਮਣੇ ਬਹਿ ਕੇ ਕਰੇ ਬਚਨ, ਬੱਚਿਆਂ ਵਾਂਗ ਗੋਦ ਉਠਾਈਆ। ਉਹ ਪਰਮੇਸ਼ਵਰ ਨੇ ਤੁਹਾਨੂੰ ਆਪਣੀ ਗੋਦੀ ਦੇ ਵਿੱਚ ਚੁੱਕ ਲਿਆ। ਚੁੱਕਿਆ ਕਿਉਂ? ਪੂਰਬਲੇ ਲੈਣੇ ਦੇਣੇ ਦੇ ਆਧਾਰ ਤੇ ਪਰਮੇਸ਼ਵਰ ਨੇ ਆਪਣੀ ਗੋਦੀ ਦੇ ਵਿੱਚ ਤੁਹਾਨੂੰ ਚੁੱਕ ਲਿਆ। ਲਾਲਾਂ ਨਾਲੋਂ ਤੁਹਾਨੂੰ ਚੰਗੀ ਵਡਿਆਈ ਦੇ ਦਿੱਤੀ। ਬੇਸ਼ੱਕ ਤੁਸੀਂ ਜਗਤ ਵੱਲੋਂ ਕੰਗਲੇ ਗਰੀਬ ਕੱਖ ਦੇ ਅੱਗੇ ਲਾਲਾਂ ਨਾਲੋਂ ਤੁਹਾਨੂੰ ਚੰਗੀ ਦਿੱਤੀ ਵਡਿਆਈ ਆ, ਕਿਉਂਕਿ ਤੁਸੀਂ ਮੇਰੇ ਉਹ ਅਨਮੁੱਲੜੇ ਲਾਲ ਜੋ ਜਿਨ੍ਹਾਂ ਨੂੰ ਮੈਂ ਆਪਣੇ ਲਾਲ ਸ਼ਹਾਦਤ ਤੁਹਾਡੇ ਲਈ ਕਰਾ ਕੇ ਆਪ ਸ਼ਹਾਦਤ ਲੈ ਕੇ ਤੁਹਾਨੂੰ ਆਪਣੇ ਬੱਚੇ ਬਣਾ ਲਿਆ, ਜੋ ਇੱਥੇ ਵੀ ਸੱਚੇ ਤੇ ਉੱਥੇ ਵੀ ਸੱਚੇ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਅਜਿਹੇ ਫਰਮਾਨ ਕੀਤੇ ਨੇ ਕਿ ਜਿਨ੍ਹਾਂ ਨੂੰ ਕਦੀ ਅੱਖਾਂ ਤੋਂ ਓਹਲੇ ਨਹੀਂ ਕੀਤਾ ਜਾ ਸਕਦਾ। ਜੇਠ ਮਹੀਨੇ ਦੇ ਵਿੱਚ ਹਜੂਰ ਸ਼ਹਿਨਸ਼ਾਹ ਜੀ ਨੇ ਇਸ ਪਾਵਨ ਧਰਤੀ ਉੱਤੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਦਿੱਤੀ। ਛੰਭ ਜੌੜੀਆਂ ਤੇ ਇਸ ਅਖਨੂਰ ਦੀ ਧਰਤੀ ਤੇ ਪਰਮੇਸ਼ਵਰ ਨੇ ਮਾਣ ਦੇ ਦਿੱਤਾ। ਅੱਜ ਜੋ ਸਾਡੇ ਵੀਰ ਸਰਬ ਹਰ ਸੰਗਤ ਇੱਕ ਅਜਿਹੇ ਰੂਪ ਵਿੱਚ ਜੋ ਉਪਰਾਲਾ ਇੱਥੇ ਕਰ ਰਹੀ ਹੈ, ਇਸ ਦੇ ਵਿੱਚ ਕੋਈ ਗੁੰਜਾਇਸ਼ ਨਹੀਂ ਰਹਿ ਗਈ, ਕਿਉਂਕਿ ਭਗਤ ਪਰਮਾਤਮਾ ਦਾ ਉਹ ਸਿਫਤੀ ਰੂਪ ਹੈ ਜਿਸ ਨੇ ਆਪਣੇ ਭਗਵਾਨ ਦੀ ਸਿਫਤ ਕਰਨੀ ਹੈ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਆਇਆ, ਪਰਮੇਸ਼ਵਰ ਦਾ ਦਰਸ਼ ਕੀਤਾ। ਇਹੋ ਜਿਹਾ ਪਰਮੇਸ਼ਵਰ ਜੁਗ ਚੌਕੜੀ ਕਦੇ ਨਹੀਂ ਆਉਂਦਾ, ਜੋ ਬਿਨ ਸੱਦਿਆਂ ਪੁੱਛਿਆਂ ਪਾਰ ਲੰਘਾਈਆ। ਸਰਬ ਹਰ ਸੰਗਤ ਜੀ, ਉਹ ਪਰਮਾਤਮਾ ਆਇਆ ਜਿਨ੍ਹਾਂ ਨੇ ਜਾਤ ਨਹੀਂ ਪੁੱਛੀ, ਪਾਤ ਨਹੀਂ ਪੁੱਛੀ, ਅਮੀਰੀ ਗਰੀਬੀ ਨਹੀਂ ਪੁੱਛੀ, ਇੱਕ ਰੂਪ ਦੇ ਵਿੱਚ ਤੁਹਾਨੂੰ ਮਾਣ ਦੇਤਾ। ਹਜੂਰ ਸ਼ਹਿਨਸ਼ਾਹ ਜੀ ਨੇ ਗ੍ਰੰਥ ਨੰਬਰ ਸੋਲਾਂ ਦੇ ਵਿੱਚ ਇੱਕ ਅਜਿਹਾ ਅਲਫਾਜ਼ ਵਰਤਿਆ ਕਿ ਗੁਰਮੁਖੋ, ਮੈਂ ਮੌਜੂਦ ਹੋ ਕੇ ਸਾਰੀ ਗੱਲ ਕੀਤੀ ਹੈ, ਮੈਂ ਮੌਜੂਦ ਹੋ ਕੇ ਤੁਹਾਨੂੰ ਆਪਣੇ ਬੱਚੇ ਬਣਾ ਲਿਆ, ਮੈਂ ਮੌਜੂਦ ਹੋ ਕੇ ਤੁਹਾਡੇ ਲੈਣੇ ਦੇਣੇ ਦੇ ਦਿੱਤੇ। ਜੇ ਮੈਂ ਇਹ ਖੇਲ ਨਾ ਕਰਦਾ ਤੇ ਮੇਰੇ ਤੋਂ ਬਗੈਰ ਤੁਹਾਡਾ ਕੋਈ ਲੇਖ ਦੇ ਨਹੀਂ ਸੀ ਸਕਦਾ, ਮੇਰੇ ਤੋਂ ਬਗੈਰ ਤੁਹਾਡਾ ਲੈਣਾ ਦੇਣਾ ਕੋਈ ਦੇ ਨਹੀਂ ਸੀ ਸਕਦਾ, ਮੇਰੇ ਤੋਂ ਬਗੈਰ ਤੁਹਾਨੂੰ ਕੋਈ ਬੱਚੇ ਬਣਾ ਨਹੀਂ ਸੀ ਸਕਦਾ। ਇਹੀ ਪਰਮਾਤਮਾ ਦੀ ਵਡਿਆਈ ਹੈ ਜੁਗੋ ਜੁਗ। ਉਹ ਪਰਮਾਤਮਾ ਸੋ ਤੇ ਹੰਗ ਉਸ, ਅਸੀਂ ਉਸ ਦੀਆਂ ਆਤਮਾ ਹਾਂ। ਸੋ ਤੇ ਹੰਗ, ਹੰਗ ਤੇ ਸੋ ਨੂੰ ਇੱਕ ਰੂਪ ਦੇ ਦਿੱਤਾ। ਸੋ ਪਰਮਾਤਮਾ ਆਪੇ ਨਿਰਗੁਣ ਤੇ ਆਪੇ ਸਰਗੁਣ ਬਣਿਆ। ਆਪਣੀ ਬ੍ਰਹਮ ਆਤਮਾ ਨੂੰ ਮੈਂ ਆਪਣੇ ਵਿੱਚੋਂ ਜਨਮ ਦਿੱਤਾ ਤੇ ਮੈਂ ਆਪਣੇ ਵਿੱਚੋਂ ਹੀ ਸਮਾ ਲਿਆ। ਸਰਬ ਹਰ ਸੰਗਤ ਜੀ, ਅੱਜ ਧੰਨ ਭਾਗ ਨੇ ਸਰਬ ਹਰ ਸੰਗਤ ਦੇ ਪਰਮੇਸ਼ਵਰ ਦੀ ਯਾਦ ਦੇ ਵਿੱਚ ਇੱਥੇ ਬੈਠੀ ਹੈ। ਅੱਜ ਧੰਨ ਭਾਗ ਨੇ ਉਸ ਧਰਤੀ ਦੇ ਜਿਸ ਤੇ ਪਾਵਨ ਪਰਮੇਸ਼ਵਰ ਨੇ ਆਪਣੇ ਪਾਵਨ ਚਰਨਾਂ ਦੀ ਛੋਹ ਦਿੱਤੀ। ਅੱਜ ਸਾਰੇ ਗੁਰਸਿੱਖ ਸਰਬ ਹਰ ਸੰਗਤ ਪਰਮੇਸ਼ਵਰ ਦੀ ਯਾਦ ਦੇ ਵਿੱਚ ਹੈ ਤੇ ਜੋ ਉਪਰਾਲਾ ਸਰਬ ਹਰ ਸੰਗਤ ਵੱਲੋਂ, ਜੌੜੀਆਂ ਸਰਬ ਹਰ ਸੰਗਤ ਵੱਲੋਂ, ਅਖਨੂਰ ਸਰਬ ਹਰ ਸੰਗਤ ਤੇ ਜੰਮੂ ਹਰ ਸੰਗਤ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਸੰਗਤ ਦਾ ਇੱਥੇ ਇੱਕ ਰੂਪ ਹੈ। ਜੰਮੂ ਹਰ ਸੰਗਤ ਨੂੰ ਇੱਕ ਰੂਪ ਦੇਣ ਵਾਸਤੇ ਹੀ ਮਹਾਰਾਜ ਨੇ ਪੰਚਮੁਖੀ ਤਾਜ ਦੇ ਉੱਪਰ ਜੰਮੂ ਸ਼ਬਦ ਲਿਖਿਆ ਕਿ ਮੈਂ ਤੁਹਾਡਾ ਜਾਮਨ ਹਾਂ,
ਹੂੰ
ਮੈਂ ਤੁਹਾਡਾ ਜ਼ਿੰਮੇਵਾਰ ਹਾਂ ਤੇ ਤੁਹਾਡੀ ਸ਼ਹਾਦਤ ਰੱਖ ਲਈ ਆ। ਇਸ ਕਰਕੇ ਜੰਮੂ ਪੰਚਮੁਖੀ ਤਾਜ ਦੇ ਉੱਪਰ ਜੰਮੂ ਲਿਖਿਆ ਕਿ ਗੁਰਮੁਖੋ, ਜੰਮੂ ਵਾਲਿਓ, ਤੁਹਾਡੀ ਮੈਂ ਸ਼ਹਾਦਤ ਰੱਖ ਲਈ ਆ ਕਿ ਮੈਂ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕੀਤਾ। ਸਰਬ ਹਰ ਸੰਗਤ ਜੀ, ਅੱਜ ਬੜਾ ਖੁਸ਼ੀ ਦਾ ਮੌਕਾ ਹੈ ਮੌਕਾ ਹੈ ਕਿ ਸਾਡੇ ਵੀਰ ਹੋਣਾ ਨੇ ਜੋ ਉਪਰਾਲਾ ਕੀਤਾ ਇਹ ਬਹੁਤ ਵੱਡਾ ਹੈ। ਇਸੇ ਤਰ੍ਹਾਂ ਹੀ ਸਰਬ ਹਰ ਸੰਗਤ ਇੱਕ ਰੂਪ ਹੋ ਕੇ ਜੰਮੂ ਹਰ ਸੰਗਤ ਚੱਲੇ, ਇਸ ਤੋਂ ਵੱਡੀ ਸੰਸਾਰ ਦੇ ਵਿੱਚ ਹੋਰ ਕੋਈ ਖੁਸ਼ੀ ਨਹੀਂ। ਪਰਮਾਤਮਾ ਦਾ ਇੱਕ ਰੂਪ ਹੈ, ਭਗਤ ਦਾ ਇੱਕ ਰੂਪ ਹੈ। ਇਸ ਦੇ ਨਾਲ ਹੀ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਪਰਮੇਸ਼ਵਰ ਦੀ ਯਾਦ ਵਿੱਚ, ਪਰਮੇਸ਼ਵਰ ਦੇ ਪਿਆਰ ਵਿੱਚ, ਪਰਮੇਸ਼ਵਰ ਦੇ ਸਤਿਕਾਰ ਵਿੱਚ ਸਰਬ ਹਰ ਸੰਗਤ ਸ਼ਬਦੀ ਜੈਕਾਰਾ ਬੋਲੇ, ਜਿੱਥੇ ਇੱਕੋ ਆਵਾਜ਼ ਹੋਵੇ, ਇੱਕੋ ਢੋਲਾ ਹੋਵੇ, ਇੱਕੋ ਰਾਗ ਰਾਗ ਹੋਵੇ, ਇੱਕੋ ਨਾਦ ਹੋਵੇ, ਇੱਕ ਅਜਿਹਾ ਰਾਗ ਅਨਹਦ ਦੀ ਆਵਾਜ਼ ਹੋਵੇ ਜੋ ਹਰ ਕੰਨ ਦੇ ਵਿੱਚ ਸੁਣੇ। ਉਹ ਆਵਾਜ਼ ਜਿਸ ਨੂੰ ਪਰਮੇਸ਼ਵਰ ਆਪ ਸੁਣਾਉਂਦੇ ਨੇ ਆਪਣੀ ਕਿਰਪਾ ਕਰਕੇ। ਪਰਮੇਸ਼ਵਰ ਦੀ ਕਿਰਪਾ ਤੇ ਰਹਿਮਤ ਸੀ ਸੰਸਾਰ ਦੇ ਵਿੱਚ ਉੱਤਮ ਤੇ ਸ੍ਰੇਸ਼ਟ ਹੈ। ਸਰਬ ਹਰ ਸੰਗਤ ਜੀ, ਇਸੇ ਨਾਲ ਮੈਂ ਖਿਮਾ ਚਾਹੁੰਦੀ ਹਾਂ। ਆਓ ਪਰਮਾਤਮਾ ਦਾ ਸ਼ਬਦੀ ਟੋਲਾ ਇੱਕ ਅਜਿਹੇ ਰੂਪ ਦੇ ਵਿੱਚ ਬੋਲੋ ਕਿ ਪਰਮਾਤਮਾ ਨੇਰ ਨੇਰ ਹੋ ਕੇ ਆਪਣੇ ਭਗਤਾਂ ਦੀ ਆਵਾਜ਼ ਸੁਣਦਾ ਹੈ। ਪਰਮਾਤਮਾ ਤੁਹਾਡੇ ਕਰੀਬ ਹੋ ਕੇ ਤੁਹਾਡੀ ਅੰਤਰ ਆਤਮਾ ਵਿੱਚ ਆਪਣਾ ਵਾਸ ਰੱਖ ਕੇ ਤੁਹਾਨੂੰ ਆਪ ਆਪਣਾ ਸੰਦੇਸ਼ ਦਿੰਦਾ ਹੈ। ਇਸ ਦੇ ਨਾਲ
ਸੋ Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।